THE PUNJAB TALKS channel ਵੇਖ ਰਹੇ ਸਾਰੇ ਦਰਸ਼ਕ ਸਾਹਿਬਾਨ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਇਹ ਐਪੀਸੋਡ ਸਮਰਪਿਤ ਹੈ ਸਿੱਖ ਪੰਥ ਦੇ ਅਜ਼ੀਮ ਸ਼ਹੀਦ, ਅਣਖੀ ਯੋਧੇ, ਲਾਸਾਨੀ ਸ਼ਖਸੀਅਤ ਜਥੇਦਾਰ ਦਰਸ਼ਨ ਸਿੰਘ ਜੀ ਫੇਰੂਮਾਨ ਨੂੰ। ਉਂਝ ਤਾਂ ਸਮੁੱਚਾ ਸਿੱਖ ਇਤਿਹਾਸ ਸ਼ਹਾਦਤਾਂ ਨਾਲ ਭਰਿਆ ਪਿਆ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਸ਼ਹੀਦੀ ਪਰੰਪਰਾ ਦਾ ਮੁੱਢ ਬੰਨ੍ਹਿਆ ਆਪਣੀ ਅਜ਼ੀਮ ਸ਼ਹਾਦਤ ਦੇ ਕੇ। ਉਸ ਤੋਂ ਬਾਅਦ ਤਾਂ ਫਿਰ ਝੜੀ ਲੱਗ ਗਈ ਸ਼ਹੀਦੀਆਂ ਦੀ। ਇਹ ਸ਼ਹੀਦੀਆਂ ਧਰਮ, ਹੱਕ, ਸੱਚ, ਇਨਸਾਫ, ਨੇਕੀ ਲਈ ਤੇ ਮਜ਼ਲੂਮਾਂ ਦੀ ਰਾਖੀ ਲਈ ਦਿੱਤੀਆਂ ਗਈਆਂ, ਜੋ ਇਤਿਹਾਸ ਦੇ ਸੁਨਹਿਰੀ ਪੰਨੇ ਬਣ ਗਏ। ਅੱਜ ਅਸੀਂ ਜਿਸ ਅਜ਼ੀਮ ਸ਼ਹੀਦ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਉਹਨਾਂ ਦਾ ਜਦੋਂ ਨਾਂ ਹੀ ਜ਼ਬਾਨ 'ਤੇ ਆਉਂਦਾ ਹੈ ਤਾਂ ਸੀਸ ਸੁਤੇ ਸਿੱਧ ਸਤਿਕਾਰ ਨਾਲ ਝੁਕ ਜਾਂਦਾ ਹੈ। ਮੇਰੀ ਮੁਰਾਦ ਹੈ ਜਥੇਦਾਰ ਦਰਸ਼ਨ ਸਿੰਘ ਜੀ ਫੇਰੂਮਾਨ ਤੋਂ, ਜਿਨ੍ਹਾਂ ਨੇ ਅਰਦਾਸ ਦੀ ਮਹਾਨਤਾ ਕਿ ਸਿੱਖ ਜੇ ਕਿਸੇ ਕਾਜ ਲਈ ਅਰਦਾਸ ਕਰੇ ਤੇ ਉਹ ਅਰਦਾਸ ਤੋਂ ਥਿੜਕੇ ਨਾ, ਪ੍ਰਾਣ ਭਾਵੇਂ ਚਲੇ ਜਾਣ। ਜਿਵੇਂ ਆਉਂਦਾ ਨਾ, ਪ੍ਰਾਣ ਜਾਏ ਪਰ ਬਚਨ ਨਾ ਜਾਏ। ਪ੍ਰਾਣ ਭਾਵੇਂ ਚਲੇ ਜਾਣ, ਪ੍ਰਾਣਾਂ ਦਾ ਕੀ ਹੈ, ਇਹਨਾਂ ਨੇ ਤਾਂ ਜਾਣਾ ਹੀ ਹੈ, ਜੋ ਸੰਸਾਰ 'ਤੇ ਆਇਆ ਉਹਨੇ ਜਾਣਾ ਹੈ। ਪਰ ਕੌਮ ਦਾ ਸਿਰ ਉੱਚਾ ਕਰਕੇ ਜਾਣ ਵਾਲਾ ਕਾਰਨਾਮਾ ਕੀਤਾ ਜਥੇਦਾਰ ਦਰਸ਼ਨ ਸਿੰਘ ਜੀ ਫੇਰੂਮਾਨ ਨੇ। ਐਸੇ ਅਜ਼ੀਮ ਸ਼ਹੀਦ ਦਾ ਅੱਜ ਸ਼ਹੀਦੀ ਦਿਹਾੜਾ ਹੈ ਤੇ ਅਸੀਂ ਸਮਝਿਆ ਕਿ ਉਹਨਾਂ ਦੇ ਜੀਵਨ ਬਾਰੇ ਤੁਹਾਡੇ ਨਾਲ ਕੁਝ ਗੱਲਾਂ ਕਰਕੇ ਉਹਨਾਂ ਨੂੰ ਇਸ ਸ਼ਕਲ ਵਿੱਚ ਭਾਵ ਭਿੰਨੀ ਸ਼ਰਧਾਂਜਲੀ ਅਰਪਿਤ ਕੀਤੀ ਜਾਵੇ। ਤੋ ਆਓ ਜਾਣੀਏ ਜਥੇਦਾਰ ਦਰਸ਼ਨ ਸਿੰਘ ਜੀ ਫੇਰੂਮਾਨ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਦਾ ਪਿੰਡ, ਉਹਨਾਂ ਦਾ ਜਨਮ ਤੇ ਉਹਨਾਂ ਦੀ ਮੁੱਢਲੀ ਵਿੱਦਿਆ, ਇਹਦੇ ਬਾਰੇ। ਦਰਸ਼ਨ ਸਿੰਘ ਫੇਰੂਮਾਨ ਜੀ ਦਾ ਜਨਮ ਰਈਆ ਲਾਗਲੇ, ਜ਼ਿਲ੍ਹਾ amritsar ਦਾ ਕਸਬਾ ਹੈ ਰਈਆ, ਰਈਆ ਲਾਗਲਾ ਪਿੰਡ ਹੈ ਫੇਰੂਮਾਨ। ਉੱਥੇ ਅਕਤੂਬਰ ਦੀ ਪਹਿਲੀ ਤਰੀਕ 1885 ਈਸਵੀ ਨੂੰ ਪਿਤਾ sardar ਚੰਦਾ ਸਿੰਘ ਤੇ ਮਾਤਾ ਰਾਜ ਕੌਰ ਦੇ ਗ੍ਰਹਿ ਵਿਖੇ ਹੋਇਆ। ਉਹਨਾਂ ਨੇ ਮੈਟ੍ਰਿਕ ਤੱਕ ਦੀ ਤਾਲੀਮ ਲਈ, ਜਿਹੜੀ ਕਿ ਉਸ ਜ਼ਮਾਨੇ ਵਿੱਚ ਮੈਟ੍ਰਿਕ ਦੀ ਪੜ੍ਹਾਈ ਕੋਈ ਵਿਰਲਾ ਹੀ ਕਰਦਾ ਸੀ ਤੇ ਮੈਟ੍ਰਿਕ ਦੀ ਪੜ੍ਹਾਈ ਕਰਕੇ ਲੋਕ ਵੱਡੀਆਂ ਵੱਡੀਆਂ ਨੌਕਰੀਆਂ ਪ੍ਰਾਪਤ ਕਰ ਲੈਂਦੇ ਸਨ।
ਪਰ ਜੋ ਕੁਦਰਤ ਨੇ ਲਿਖਿਆ ਹੁੰਦਾ ਹੈ, ਉਵੇਂ ਹੀ ਹੋਣਾ ਹੁੰਦਾ ਹੈ। ਉਹਨਾਂ ਦਾ ਮਨ ਫੌਜ ਵੱਲ ਜ਼ਿਆਦਾ ਸੀ। ਭਰਤੀ ਉਸ ਵੇਲੇ ਹੁੰਦੇ ਸਨ ਪੰਜਾਬ ਦੇ ਗੱਭਰੂ, ਅੰਗਰੇਜ਼ਾਂ ਦਾ ਰਾਜ ਸੀ। ਉਹ ਭਰਤੀ ਹੋ ਗਏ ਫੌਜ, 1912 ਸਨ, ਫੌਜ ਵਿੱਚ ਭਰਤੀ ਹੋ ਗਏ ਸਿਪਾਹੀ, ਤੇ ਉੱਥੇ ਉਹਨਾਂ ਦਾ ਬੜਾ ਮਾਣ ਸਤਿਕਾਰ ਸੀ। ਛੇਤੀ ਉਹਨਾਂ ਨੇ ਤਰੱਕੀ ਕਰ ਜਾਣੀ ਸੀ, ਪਰ ਉਹਨਾਂ ਦਾ ਮਨ ਕਿਸੇ ਹੋਰ ਪਾਸੇ ਸੀ। ਉਹ 2 ਸਾਲ ਬਾਅਦ ਨੌਕਰੀ ਛੱਡ ਕੇ ਵਾਪਸ ਆ ਗਏ ਪਿੰਡ। ਇੱਥੋਂ ਫਿਰ ਉਦੋਂ ਪੰਜਾਬ ਇਕੱਠਾ ਸੀ, ਜਿਹੜਾ ਹੁਣ ਹਰਿਆਣਾ ਤੇ ਹਿਮਾਚਲ ਹੈ, ਇਹ ਵੀ ਪੰਜਾਬ ਦਾ ਹਿੱਸਾ ਸੀ, ਤੇ ਜਿਹੜਾ ਉੱਧਰਲਾ ਪੰਜਾਬ ਹੈ ਉਹ ਵੀ ਵਿੱਚੇ ਹੀ ਸੀ। ਉਹ ਫਿਰ ਹਿਸਾਰ ਚਲੇ ਗਏ, ਜਿਹੜਾ ਹੁਣ ਜ਼ਿਲ੍ਹਾ ਹੈ ਹਰਿਆਣੇ ਦਾ। ਹਿਸਾਰ ਜਾ ਕੇ ਫਿਰ ਉਹਨਾਂ ਨੇ ਠੇਕੇਦਾਰੀ ਦਾ ਕੰਮ ਸ਼ੁਰੂ ਕੀਤਾ। ਇਸ ਕੰਮ ਵਿੱਚ ਵੀ ਬਹੁਤਾ ਚਿਰ ਟਿਕੇ ਨਹੀਂ, ਕੁਝ ਸਮਾਂ ਇਹ ਕੰਮ ਕਰਨ ਤੋਂ ਬਾਅਦ ਉਹ ਫੇਰ ਪਿੰਡ ਪਰਤ ਆਏ। ਤੁਹਾਨੂੰ ਯਾਦ ਹੋਵੇਗਾ ਕਿ ਅੰਗਰੇਜ਼ਾਂ ਨੇ ਗੁਰਦੁਆਰਿਆਂ ਵਿੱਚ ਦਖਲਅੰਦਾਜ਼ੀ ਇੱਕ ਪਲਾਨ ਬਣਾਈ ਹੋਈ ਸੀ, ਜਿਹਦੇ ਤਹਿਤ ਉਹ ਭ੍ਰਿਸ਼ਟ ਕਿਸਮ ਦੇ, ਜ਼ਿਆਦਾਤਰ ਮਹੰਤ ਭ੍ਰਿਸ਼ਟ ਹੀ ਸਨ, ਇਖਲਾਕੀ ਤੌਰ 'ਤੇ ਵੀ ਤੇ ਉਸ ਤਰ੍ਹਾਂ ਵੀ ਮਾਇਆ ਦੀ ਦੁਰਵਰਤੋਂ ਕਰਦੇ ਸਨ। ਮਹੰਤਾਂ ਨੂੰ ਗੁਰਦੁਆਰਿਆਂ, ਇਤਿਹਾਸਕ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲ ਦਿੱਤਾ, ਜਿਸ ਦਰਬਾਰ ਸਾਹਿਬ amritsar ਵੀ ਸ਼ਾਮਲ। ਤੇ ਚਾਬੀਆਂ ਜਿਹੜੀਆਂ ਸੀ amritsar ਦੇ ਡੀਸੀ ਨੇ ਹਰਿਮੰਦਰ ਸਾਹਿਬ ਦੀਆਂ, ਉੱਥੇ ਦੇ ਮਹੰਤ ਨੂੰ, ਜਿਹੜਾ ਪੁਜਾਰੀ ਉਦੋਂ ਕਹਿੰਦੇ ਸੀ, ਉਹਨੂੰ ਦਿੱਤੀਆਂ ਹੋਈਆਂ ਸੀ। ਸਿੱਖ ਪੰਥ ਕੋਲ ਨਹੀਂ ਸੀ ਪ੍ਰਬੰਧ, ਤੇ ਸਿੱਖਾਂ ਨੇ ਚਾਬੀਆਂ ਦਾ ਮੋਰਚਾ ਲਾਇਆ ਸੀ। ਬਾਬਾ ਖੜਕ ਸਿੰਘ ਉਦੋਂ ਅਕਾਲੀ ਦਲ ਦੇ ਮੁਖੀ ਸਨ, ਪੰਥ ਦੇ ਬੇਤਾਜ ਬਾਦਸ਼ਾਹ, ਉਹਨਾਂ ਦੀ ਅਗਵਾਈ ਹੇਠ ਹੋਰ ਸਾਰੇ ਪੰਥਕ ਆਗੂ ਮਾਸਟਰ ਤਾਰਾ ਸਿੰਘ, ਜਥੇਦਾਰ ਊਧਮ ਸਿੰਘ ਨਾਗੋਕੇ, sardar ਸੁੰਦਰ ਸਿੰਘ ਮਜੀਠੀਆ, ਸਾਰੇ ਉਹਨਾਂ ਦੇ ਨਾਲ ਸਨ। ਮੋਰਚਾ ਬੜਾ ਭਖਿਆ, ਗ੍ਰਿਫਤਾਰੀਆਂ ਹੋਣ ਲੱਗੀਆਂ ਕਿ ਚਾਬੀਆਂ ਜਿਹੜੀਆਂ ਉਹ ਮਹੰਤ ਤੋਂ ਲੈ ਕੇ ਸਿੱਖ ਪੰਥ ਦੇ ਹਵਾਲੇ ਕੀਤੀਆਂ ਜਾਣ ਤੇ ਸਿੱਖ ਪੰਥ ਆਪ ਪ੍ਰਬੰਧ ਚਲਾਵੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਤੇ ਹੋਰਨਾਂ ਗੁਰਧਾਮਾਂ ਦਾ। ਵੱਖ ਵੱਖ ਜਗ੍ਹਾ ਮੋਰਚੇ ਲੱਗੇ ਤੇ ਬੜਾ ਸੰਘਰਸ਼ ਕਰਨਾ ਪਿਆ। ਫਿਰ ਸ਼੍ਰੋਮਣੀ ਕਮੇਟੀ ਬਣੀ। ਇਹ ਉਸ ਮੋਰਚੇ ਵਿੱਚ ਫਿਰ ਦਰਸ਼ਨ ਸਿੰਘ ਫੇਰੂਮਾਨ ਭਰ ਜਵਾਨ ਸਨ, ਉਹਨਾਂ ਨੇ ਗ੍ਰਿਫਤਾਰੀ ਦੇਣ ਦਾ ਮਨ ਬਣਾਇਆ ਤੇ ਇੰਨੀ ਉਹਨਾਂ ਦੀ ਪਾਪੂਲੈਰਿਟੀ ਉਸ ਵੇਲੇ ਹੋ ਚੁੱਕੀ ਸੀ ਪੰਥਕ ਸਭਾ ਵਿੱਚ ਕਿ ਉਹਨਾਂ ਨੂੰ 14ਵਾਂ ਜਥਾ, ਰੋਜ਼ ਜਥੇ ਜਾਂਦੇ ਸਨ, ਗ੍ਰਿਫਤਾਰੀਆਂ ਦਿੰਦੇ ਸਨ, ਉਹਨਾਂ ਨੂੰ 14ਵੇਂ ਜਥੇ ਦਾ ਮੁਖੀ ਬਣਾਇਆ ਗਿਆ ਤੇ ਉਹਨਾਂ ਨੇ ਗ੍ਰਿਫਤਾਰੀ, ਇੱਕ ਸਾਲ ਉਹਨਾਂ ਨੂੰ ਜੇਲ੍ਹ ਵਿੱਚ ਕੱਟਣਾ ਪਿਆ। ਇੱਕ ਸਾਲ ਤੋਂ ਬਾਅਦ ਉਹਨਾਂ ਦੀ ਰਿਹਾਈ ਹੋਈ। ਉਸ ਤੋਂ ਬਾਅਦ ਫਿਰ ਜੈਤੋ ਦਾ ਮੋਰਚਾ ਲੱਗ ਗਿਆ। ਇਹ ਵੀ ਬਹੁਤ ਵੱਡਾ ਮੋਰਚਾ ਸੀ, ਜਿਹਦੇ ਖਾਤਮੇ ਤੇ ਮਹਾਤਮਾ ਗਾਂਧੀ ਨੇ ਕਿਹਾ ਸੀ ਕਿ ਆਜ਼ਾਦੀ ਦੀ ਅੱਧੀ ਲੜਾਈ ਜਿੱਤੀ ਗਈ ਹੈ। ਔਰ ਜੈਤੋ ਦੇ ਮੋਰਚੇ ਵਿੱਚ ਸਿੰਘਾਂ ਦੀ ਪੁਰਅਮਨ ਰਹਿੰਦਿਆਂ ਤਸ਼ੱਦਦ ਝੱਲਣ ਦੀ ਦਾਸਤਾਨ ਵੇਖਣ ਵਾਸਤੇ ਹਿੰਦੁਸਤਾਨ ਦੇ ਵੱਡੇ ਵੱਡੇ ਲੀਡਰ, ਜਿਨ੍ਹਾਂ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਵੀ ਸ਼ਾਮਲ ਸਨ, ਉਹ ਉੱਥੇ ਆਏ ਤੇ ਉਹਨਾਂ ਨੇ ਇਹਦੀ ਨਿਖੇਧੀ ਕੀਤੀ ਜੋ ਤਸ਼ੱਦਦ, ਜੋ ਡਾਂਗਾਂ ਵਰ੍ਹਾਈਆਂ ਜਾਂਦੀਆਂ ਸਨ। ਈਵਨ ਜਿਹੜਾ ਈਸਾਈਆਂ ਦਾ ਬਹੁਤ ਵੱਡਾ ਧਾਰਮਿਕ ਆਗੂ ਸੀ ਐਂਡਰਿਊਜ਼, ਪਾਦਰੀ ਐਂਡਰਿਊਜ਼, ਉਹ ਵੀ ਆਇਆ ਤੇ ਉਹਨੇ ਵੀ ਖੁੱਲ੍ਹੇਆਮ ਨਿਖੇਧੀ ਕੀਤੀ ਤੇ ਕਿਹਾ, ਮੈਂ ਹਿੱਕ ਠੋਕ ਕੇ ਕਹਿਣਾ ਕਿ ਇਹ ਪੁਰਅਮਨ ਸਿੱਖਾਂ ਤੇ, ਸ਼ਰਧਾਲੂਆਂ ਤੇ, ਗੁਰਸਿੱਖਾਂ ਤੇ ਤਸ਼ੱਦਦ ਹੈ, ਇਹ ਇਨਹਿਊਮਨ ਕਾਰਵਾਈ ਹੈ, ਗੈਰ ਮਨੁੱਖੀ ਕਾਰਵਾਈ ਹੈ, ਇਹਦੀ ਮੈਂ ਨਿਖੇਧੀ ਕਰਦਾ ਔਰ ਸਰਕਾਰ ਨੂੰ ਅਪੀਲ ਕਰਦਾ ਕਿ ਸਰਕਾਰ ਇਹ ਕੰਮ ਵਾਪਸ, ਦਮਨ ਚੱਕਰ ਵਾਪਸ ਲਵੇ, ਇਹ ਕਾਰਵਾਈ ਜ਼ਬਰ ਦੀ ਜਿਹੜੀ ਲਹਿਰ ਚਲਾਈ ਹੋਈ ਉਹਨੂੰ ਬੰਦ ਕਰੇ। ਉਹਦਾ ਫਿਰ ਅਸਰ ਹੋਇਆ ਤੇ ਉਹ ਉਹਨਾਂ ਨੂੰ ਇਹ ਜਿਹੜਾ ਸੀ ਮੋਰਚਾ, ਇਹ ਖਤਮ ਕਰਾਉਣ ਲਈ ਸਿੱਖਾਂ ਦੀਆਂ ਮੰਗਾਂ ਨੂੰ ਮਨਜ਼ੂਰ ਕਰਨਾ ਪਿਆ ਤੇ ਉਹ ਪ੍ਰਬੰਧ ਵੀ ਸਿੱਖਾਂ ਕੋਲ ਆਇਆ। ਇਸ ਤਰ੍ਹਾਂ ਜਥੇਦਾਰ ਦਰਸ਼ਨ ਸਿੰਘ ਫੇਰੂਮਾਨ ਨੂੰ ਉੱਥੇ ਵੀ 14ਵੇਂ ਜਦੋਂ ਜਥੇ ਦਾ ਮੁਖੀ ਬਣਾਇਆ ਗਿਆ, ਪਹਿਲਾਂ 1 ਸਾਲ ਕੈਦ ਚਾਬੀਆਂ ਦੇ ਮੋਰਚੇ ਵਿੱਚ ਕੱਟੀ ਤੇ ਇੱਥੇ ਵੀ ਉਹ ਗ੍ਰਿਫਤਾਰ ਹੋਏ ਜਦੋਂ ਜਥੇ ਦੀ ਅਗਵਾਈ ਕਰਦੇ ਹੋਏ 10 ਮਹੀਨੇ ਜੇਲ੍ਹ ਦੀ ਕੈਦ ਦੀ ਸਜ਼ਾ ਹੋਈ। ਰਿਹਾਈ ਤੋਂ ਬਾਅਦ ਫਿਰ 1926 ਵਿੱਚ ਉਹ ਰਿਹਾਈ ਤੋਂ ਉਪਰੰਤ ਫਿਰ ਮਲਾਇਆ ਚਲੇ ਗਏ। ਮਲਾਇਆ ਜਿਹਨੂੰ ਮਲੇਸ਼ੀਆ ਵੀ ਕਹਿ ਦਿੰਦੇ ਆ, ਉੱਥੇ ਉਹਨਾਂ ਨੇ ਕੋਈ ਕਾਰੋਬਾਰ ਸ਼ੁਰੂ ਕੀਤਾ ਤੇ ਉੱਥੇ ਪਰ ਨਾਲ ਹੀ ਉਦੋਂ ਦੇਸ਼ ਦੀ ਆਜ਼ਾਦੀ ਦਾ ਸੰਘਰਸ਼ ਚੱਲ ਰਿਹਾ ਸੀ ਤੇ ਉਹ ਇਹੋ ਜਿਹੀਆਂ ਸਰਗਰਮੀਆਂ ਵਿੱਚ ਹਿੱਸਾ ਲੈਣ ਲੱਗ ਪਏ, ਕਿਉਂਕਿ ਦੇਸ਼ ਭਗਤੀ ਦਾ ਜਜ਼ਬਾ ਤਾਂ ਉਹਨਾਂ ਦੇ ਅੰਦਰ ਸੀ ਤੇ ਪੰਥਕ ਜਜ਼ਬਾ ਸੀ ਤੇ ਬੜੀ ਯਾਨੀ ਪ੍ਰੈਕਟੀਕਲ ਜੀਵਨ ਜਿਊਣ ਵਾਲੀ ਸ਼ਖਸੀਅਤ ਸੀ, ਕਹਿਣੀ ਤੇ ਕਰਨੀ ਇੱਕ ਸੀ। ਉੱਥੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਦੇ ਦਿੱਤਾ, ਗ੍ਰਿਫਤਾਰ ਕਰ ਲਿਆ। ਜੇਲ੍ਹ ਦੇ ਅੰਦਰ ਦੇਖੋ ਸਿੱਖੀ ਸਿਦਕ ਦੀ ਕਿੱਡੀ ਵੱਡੀ ਮਿਸਾਲ ਹੈ। ਕਛਹਿਰਾ ਪਾਉਂਦੇ ਸਨ, ਪੰਜ ਕਕਾਰ ਦੇ ਧਾਰਨੀ ਸਨ, ਅੰਮ੍ਰਿਤ ਛਕਿਆ ਹੋਇਆ ਸੀ ਤੇ ਕਛਹਿਰੇ ਦੇ ਉੱਤੇ ਸਰਕਾਰ ਨੇ ਪਾਬੰਦੀ ਲਾ ਦਿੱਤੀ ਕਿ ਕਛਹਿਰਾ ਨਹੀਂ ਤੁਸੀਂ ਪਾ ਸਕਦੇ ਜਿੰਨੇ ਕੈਦੀ ਸਨ। ਹੋਰ ਤਾਂ ਕਿਸੇ ਦਾ ਪਤਾ ਨਹੀਂ, ਪਰ ਦਰਸ਼ਨ ਸਿੰਘ ਫੇਰੂਮਾਨ ਨੌਜਵਾਨ ਦੇ ਅੰਦਰਲਾ ਪੰਥਕ ਜਜ਼ਬਾ ਉੱਭਰਿਆ ਤੇ ਉਹਨਾਂ ਨੇ ਭੁੱਖ ਹੜਤਾਲ ਰੱਖ ਦਿੱਤੀ, ਪ੍ਰਸ਼ਾਦਾ ਪਾਣੀ ਛੱਡ ਦਿੱਤਾ ਕਿ ਜਿੰਨਾ ਚਿਰ ਮੈਨੂੰ ਕਛਹਿਰਾ ਪਾਉਣ ਦੀ ਆਗਿਆ ਨਹੀਂ ਦਿੱਤੀ ਜਾਂਦੀ, ਮੇਰਾ ਧਾਰਮਿਕ ਚਿੰਨ੍ਹ ਹੈ, ਉਨੀ ਦੇਰ ਮੈਂ ਪ੍ਰਸ਼ਾਦਾ ਨਹੀਂ ਛਕਣਾ, ਨਾ ਪਾਣੀ ਪੀਣਾ। 21 ਦਿਨ ਕਹਿੰਦੇ ਉਹਨਾਂ ਨੇ ਹੜਤਾਲ ਰੱਖੀ ਭੁੱਖ ਹੜਤਾਲ, ਮਰਨ ਵਰਤ ਕਹਿ ਲਓ, ਮਰਨ ਵਰਤ ਹੀ ਹੁੰਦਾ ਜੇ ਨਾ ਛਡਾਇਆ ਜਾਵੇ। ਫਿਰ ਅਖੀਰ ਮਲਾਇਆ ਦੀ ਸਰਕਾਰ ਝੁਕ ਗਈ, ਐਡਮਿਨਿਸਟ੍ਰੇਸ਼ਨ ਝੁਕ ਗਿਆ ਤੇ ਉਹਨਾਂ ਦੀ ਮੰਗ ਮਨਜ਼ੂਰ ਕੀਤੀ ਗਈ ਤੇ ਉਹਨਾਂ ਨੂੰ ਕਛਹਿਰਾ ਪਹਿਨਣ ਦੀ ਆਗਿਆ ਦਿੱਤੀ ਗਈ। ਫਿਰ ਉਹਨਾਂ ਨੇ ਭੁੱਖ ਹੜਤਾਲ ਛੱਡੀ। ਫਿਰ ਉਹ ਆਪਣੇ ਦੇਸ਼ ਪਰਤ ਆਏ, ਭਾਰਤ, ਪੰਜਾਬ ਆ ਗਏ। ਇੱਥੇ ਉਦੋਂ ਕਾਂਗਰਸ ਦੀ ਨਾਨ ਕੋਆਪਰੇਸ਼ਨ ਮੂਵਮੈਂਟ ਚੱਲ ਰਹੀ ਸੀ, ਜਿਹਨੂੰ ਆਪਾਂ ਉਰਦੂ 'ਚ ਕਹਿ ਦਿੰਦੇ ਸਿਵਲ ਨਾਫਰਮਾਨੀ ਲਹਿਰ ਜਾਂ ਪੰਜਾਬੀ 'ਚ ਕਹਿ ਲਈਏ ਸਰਲ ਲਫ਼ਜ਼ਾਂ 'ਤੇ ਨਾ ਮਿਲਵਰਤਨ ਲਹਿਰ, ਜਾਣੀ ਸਰਕਾਰ ਨਾਲ ਮਿਲਵਰਤਨ ਨਹੀਂ ਕਰਨੀ ਤੇ ਦੇਸੀ ਕੱਪੜੇ ਪਾਉਣੇ ਆ, ਦੇਸ਼ ਦੇ ਅੰਦਰ ਬਣੇ ਹੋਏ ਖੱਦਰ ਦੇ, ਗਾਂਧੀ ਨੇ ਕਿਹਾ ਸੀ, ਮਹਾਤਮਾ ਗਾਂਧੀ ਨੇ, ਤੇ ਵਿਦੇਸ਼ੀ ਚੀਜ਼ਾਂ ਦਾ ਬਾਈਕਾਟ ਕਰਨਾ। ਇਹ ਸੀ ਨਾ ਮਿਲਵਰਤਨ, ਨਾਨ ਕੋਆਪਰੇਸ਼ਨ ਮੂਵਮੈਂਟ। ਇਹਦੇ ਵਿੱਚ ਉਹ ਸਰਗਰਮ ਹੋ ਗਏ, ਬੜੀ ਸਰਗਰਮੀ ਨਾਲ ਹਿੱਸਾ ਲਿਆ, ਜਗ੍ਹਾ ਜਗ੍ਹਾ 'ਤੇ ਜਾ ਕੇ ਲੈਕਚਰ ਵੀ ਦਿੰਦੇ, ਲੋਕਾਂ ਨੂੰ ਪ੍ਰੇਰਦੇ ਕਿ ਇਸ ਅੰਦੋਲਨ ਵਿੱਚ ਜੁੜੋ। ਭਾਰਤ ਛੱਡੋ ਅੰਦੋਲਨ ਜਿਹੜਾ ਕੁਇਟ india ਮੂਵਮੈਂਟ ਸੀ, ਉਹਦੇ ਵਿੱਚ ਵੀ ਉਹਨਾਂ ਨੇ ਬੜਾ ਮੋਹਰੀ ਰੋਲ ਨਿਭਾਇਆ ਤੇ ਉਹ ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ ਤੇ ਸਰਦਾਰ ਪਟੇਲ, ਮੌਲਾਨਾ ਆਜ਼ਾਦ, ਇੱਦਾਂ ਦੇ ਲੀਡਰਾਂ ਨਾਲ ਉਹਨਾਂ ਦੀ ਬਹੁਤ ਜਾਣ ਪਛਾਣ ਹੀ ਨਹੀਂ ਹੋਈ, ਬਲਕਿ ਨੇੜਤਾ ਹੋ ਗਈ ਤੇ ਉਹ ਕਾਂਗਰਸ ਦੇ ਲਾਗੇ ਆ ਗਏ। ਫਿਰ ਜਦੋਂ ਮੁਲਕ ਆਜ਼ਾਦ ਹੋਇਆ ਤੇ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਕਿਹਾ ਵੀ ਇਹਨਾਂ ਨੂੰ ਮਾਣ ਸਤਿਕਾਰ ਦੇਣਾ ਚਾਹੀਦਾ, ਇਹ ਸਿੰਸੀਅਰ ਵਰਕਰ ਨੇ, ਬਹੁਤ ਇਹਨਾਂ ਨੇ ਜਜ਼ਬੇ ਨਾਲ ਕੰਮ ਕੀਤਾ ਦੇਸ਼ ਦੀ ਆਜ਼ਾਦੀ ਲਈ। ਤੇ ਉਹਨਾਂ ਨੂੰ 1947 ਵਿੱਚ ਹੀ ਮੁਲਕ ਦੀ ਵੰਡ ਹੁੰਦੀ ਹੈ, 1947 ਵਿੱਚ ਉਹਨਾਂ ਨੂੰ ਜਿਹੜਾ ਰਾਜ ਸਭਾ ਅਪਰ ਹਾਊਸ ਹੁੰਦਾ ਹੈ, ਜਿਹਨੂੰ MLA ਚੁਣਦੇ ਆ ਮੈਂਬਰ ਨੂੰ, ਉਹਦੀ ਟਰਮ 6 ਸਾਲ ਹੁੰਦੀ ਹੈ, ਤੇ ਉਹਨਾਂ ਨੂੰ ਰਾਜ ਸਭਾ ਲਈ ਨਾਮਜ਼ਦ ਕੀਤਾ, ਐਲਾਨੇ ਗਿਆ ਉਮੀਦਵਾਰ, ਤੇ ਉਹ ਵਧੀਆ ਢੰਗ ਨਾਲ ਜਿੱਤ ਕੇ ਰਾਜ ਸਭਾ 'ਚ ਪਹੁੰਚੇ। ਤੇ 1947 ਤੋਂ ਲੈ ਕੇ 1956 ਤੱਕ ਲਗਾਤਾਰ 16 ਸਾਲ ਜਥੇਦਾਰ ਦਰਸ਼ਨ ਸਿੰਘ ਫੇਰੂਮਾਨ ਰਾਜ ਸਭਾ ਦੇ ਮੈਂਬਰ ਰਹੇ ਕਾਂਗਰਸ ਪਾਰਟੀ ਦੀ ਟਿਕਟ 'ਤੇ। ਉਸ ਤੋਂ ਬਾਅਦ ਉਹਨਾਂ ਦੇ ਕਾਂਗਰਸ ਲੀਡਰਸ਼ਿਪ ਨਾਲ ਕੁਝ ਸਿਧਾਂਤਕ ਮਤਭੇਦ ਹੋ ਗਏ, ਜਿਹਨਾਂ ਕਰਕੇ ਉਹਨਾਂ ਨੇ ਕਾਂਗਰਸ ਨੂੰ ਫਤਿਹ ਬੁਲਾ ਤੀ। ਤੇ ਫਿਰ ਉਦੋਂ ਇੱਕ ਬੜੀ ਮਜ਼ਬੂਤ ਪਾਰਟੀ ਹੁੰਦੀ ਸੀ, ਜਿਹਦੇ ਬਾਨੀ ਸਨ ਭਾਰਤ ਦੇ ਪਹਿਲੇ ਗਵਰਨਰ ਜਨਰਲ ਜਿਹੜੇ ਭਾਰਤੀ ਬਣੇ ਆਜ਼ਾਦੀ ਮਿਲਣ ਤੋਂ ਬਾਅਦ, ਸੀ ਰਾਜਗੋਪਾਲਾਚਾਰੀਆ। ਉਹਨਾਂ ਨੇ ਇੱਕ ਪਾਰਟੀ ਫਿਰ ਬਣਾਈ ਬਾਅਦ 'ਚ, ਉਹ ਅਹੁਦਾ ਛੱਡਣ ਤੋਂ ਉਪਰੰਤ, ਸੁਤੰਤਰ ਪਾਰਟੀ। ਉਹ ਸੀ ਰਾਜਾ ਮਹਾਰਾਜਿਆਂ ਦੀ ਪਾਰਟੀ। ਜਿੰਨੇ ਵੀ ਪੁਰਾਣੀਆਂ ਸਟੇਟਾਂ ਦੇ ਮਹਾਰਾਜੇ ਸਨ, ਉਹ ਉਹਦੇ ਆਗੂ ਸਨ ਤੇ ਉਹਦੀਆਂ ਚੰਗੀਆਂ ਸੀਟਾਂ ਹੁੰਦੀਆਂ ਸੀ ਪਾਰਲੀਮੈਂਟ ਵਿੱਚ। ਕੈਪਟਨ ਅਮਰਿੰਦਰ ਸਿੰਘ ਵੀ ਉਸ ਪਾਰਟੀ ਨਾਲ ਸੰਬੰਧਿਤ ਰਹੇ ਤੇ ਮਹਾਰਾਣੀ ਗਾਇਤਰੀ ਦੇਵੀ, ਮਹਾਰਾਣੀ ਵਿਜੇ ਰਾਜੇ ਸਿੰਧੀਆ, ਹੋਰ ਜਿੰਨੇ ਵੱਡੇ ਵੱਡੇ ਮਹਾਰਾਜੇ ਸਨ, ਨਵਾਬ ਸਨ, ਉਹ ਉਸ ਪਾਰਟੀ ਵਿੱਚ ਸਨ ਤੇ ਪਾਰਟੀ ਦਾ ਵਾਹਵਾ ਦਬਦਬਾ ਸੀ ਰਾਜ ਸਭਾ ਦੇ ਅੰਦਰ। ਉਹ ਫਿਰ ਸੁਤੰਤਰ ਪਾਰਟੀ ਉਹਨਾਂ ਨੇ ਜੁਆਇਨ ਕਰ ਲਈ। ਪੰਜਾਬ ਵਿੱਚ ਉਹਦਾ ਇੱਕੋ ਵਾਰ ਇੱਕ MLA ਬਣਿਆ ਸੀ sardar ਬਸੰਤ ਸਿੰਘ, ਜਿਹਨੇ ਕਿ ਜਥੇਦਾਰ ਦਰਸ਼ਨ ਸਿੰਘ ਫੇਰੂਮਾਨ ਦੀ ਸ਼ਹਾਦਤ ਤੋਂ ਬਾਅਦ ਜਿਹੜਾ ਸ਼ਰਧਾਂਜਲੀ ਸਮਾਗਮ ਹੋਇਆ ਸੀ ਭੋਗ 'ਤੇ, ਬਹੁਤ ਵੱਡਾ ਇਕੱਠ ਸੀ। ਮੈਂ ਉੱਥੇ ਹਾਜ਼ਰ ਸੀ, ਵਿਦਿਆਰਥੀ ਸੀ ਮੈਂ। ਇਹ ਗੱਲ ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ ਅਸੀਂ ਕਿਵੇਂ ਗਏ, ਕਿਵੇਂ ਨੌਜਵਾਨਾਂ 'ਚ ਇਸ ਅਜ਼ੀਮ ਸ਼ਹਾਦਤ ਨੇ ਪੰਥਕ ਜਜ਼ਬਾ ਉਭਾਰਿਆ। ਇਹ ਇੱਕ ਵੱਖਰੀ ਗੱਲ ਹੈ, ਬਾਅਦ 'ਚ ਕੁਝ ਮਿੰਟ ਬਾਅਦ ਤੁਹਾਡੇ ਨਾਲ ਕਰਦੇ ਹਾਂ। ਉੱਥੇ ਸਟੇਟ ਸਕੱਤਰ ਦੀ ਜਿਹੜੀ ਭੂਮਿਕਾ ਉਹ sardar ਬਸੰਤ ਸਿੰਘ ਨੇ ਨਿਭਾਈ ਸੀ ਤੇ ਉੱਥੇ ਫਿਰ ਖਾਲਿਸਤਾਨ ਦੀ ਮੰਗ ਚੁੱਕਣ ਵਾਲੇ ਡਾਕਟਰ ਜਗਜੀਤ ਸਿੰਘ ਚੌਹਾਨ ਨੇ ਵੀ ਭਾਸ਼ਣ ਦਿੱਤਾ ਸੀ ਬੜਾ ਗਰਮਾ ਗਰਮ, ਤੇ ਅਕਾਲੀ ਦਲ ਦੇ ਨੁਮਾਇੰਦੇ ਨੂੰ ਉੱਥੇ ਬੋਲਣ ਨਹੀਂ ਸੀ ਦਿੱਤਾ ਗਿਆ। ਇਹਦੀ ਵਜ੍ਹਾ ਵੀ ਮੈਂ ਦੱਸਦਾ। ਇਸ ਤੋਂ ਪਹਿਲਾਂ ਤੁਹਾਨੂੰ ਇਹ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਹੈ ਕਿ ਜਥੇਦਾਰ ਉਹਨਾਂ ਦੇ ਨਾਂ ਨਾਲ ਕਿਉਂ ਲੱਗਾ। ਇੱਕ ਤਾਂ ਉਹਨਾਂ ਦੀ ਸੋਚ ਪੰਥਕ ਸੀ, ਪਰਿਵਾਰ ਪੰਥਕ ਸੀ, ਅੰਮ੍ਰਿਤਧਾਰੀ ਸਨ। ਦੂਸਰਾ, ਉਹ ਅਕਾਲੀ ਦਲ ਦੇ ਨਾਲ ਵੀ ਰਹੇ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਲੰਮਾ ਸਮਾਂ ਸਤਿਕਾਰਯੋਗ ਮੈਂਬਰ ਰਹੇ ਤੇ ਦੋ ਵਾਰ ਬੜਾ ਮਹੱਤਵਪੂਰਨ ਜ਼ਿੰਮੇਵਾਰੀ ਵਾਲਾ ਅਹੁਦਾ ਹੁੰਦਾ ਜਨਰਲ ਸਕੱਤਰ, ਕਾਫੀ ਪਾਵਰਸ ਹੁੰਦੀਆਂ ਨੇ ਉਹਦੀਆਂ। ਉਹ ਦੋ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ amritsar ਸਾਹਿਬ ਦੇ ਜਨਰਲ ਸਕੱਤਰ ਦੇ ਜ਼ਿੰਮੇਵਾਰੀ ਵਾਲੇ ਅਹੁਦੇ 'ਤੇ ਰਹੇ ਤੇ ਬਾਖੂਬੀ ਸੇਵਾ ਨਿਭਾਈਆਂ, ਜਿਨ੍ਹਾਂ ਦੀ ਪੰਥਕ ਹਲਕਿਆਂ ਵਿੱਚ ਸਦਾ ਹੀ ਪ੍ਰਸ਼ੰਸਾ ਕੀਤੀ। ਉਹਨਾਂ ਦੇ ਪਰਿਵਾਰ ਬਾਰੇ ਕੁਝ ਦੱਸਾਂ। ਉਹਨਾਂ ਦੇ ਪਰਿਵਾਰਕ ਜੀਵਨ ਦੇ ਬਾਰੇ ਜੋ ਮੈਨੂੰ ਜਾਣਕਾਰੀ ਹੈ, ਉਹਨਾਂ ਦੇ ਦੋ ਸੁਪੁੱਤਰ, ਇੱਕ ਦਾ ਨਾਮ ਜਸਵੰਤ ਸਿੰਘ ਹੈ, ਦੂਜੇ ਦਾ ਨਾਮ ਮੈਨੂੰ ਯਾਦ ਨਹੀਂ ਹਾਲੇ, ਤੇ ਇੱਕ ਧੀ ਬੀਬੀ ਸਤਵੰਤ ਕੌਰ। ਜਿਹੜੇ ਸੁਪੁੱਤਰ ਸਨ ਉਹ ਤਾਂ ਖੇਤੀਬਾੜੀ ਜੋ ਕਿਸਾਨੀ ਧੰਦਾ ਸੀ ਉਹਦੇ ਨਾਲ ਹੀ ਜੁੜੇ ਹੋਏ ਸਨ। ਜਿਹੜੀ ਬੀਬੀ ਸਤਵੰਤ ਕੌਰ ਸੀ ਉਹ ਪੜ੍ਹੀ ਲਿਖੀ ਸੀ ਤੇ ਜਦੋਂ ਜਥੇਦਾਰ ਸਾਹਿਬ ਦੀ ਸ਼ਹਾਦਤ ਹੋ ਗਈ ਤੇ ਉਸ ਤੋਂ ਬਾਅਦ ਅਕਾਲੀ ਦਲ ਦੇ ਖਿਲਾਫ ਬਹੁਤ ਲੋਕਾਂ 'ਚ ਰੋਹ ਸੀ। ਇਹ ਇਸ ਤਰ੍ਹਾਂ ਸ਼ਹਾਦਤ ਹੋਈ ਕਿ ਜਦੋਂ punjabi ਸੂਬਾ ਬਣਿਆ ਤੇ ਇਹ ਲੰਗੜਾ ਲੂਲਾ ਸੂਬਾ ਬਣਿਆ, ਇਹਦੇ ਵਿੱਚੋਂ ਬਹੁਤ ਕੁਝ ਬਾਹਰ ਰੱਖਿਆ ਗਿਆ ਜਾਣਬੁੱਝ ਕੇ। ਗੁਲਜ਼ਾਰੀ ਲਾਲ ਨੰਦਾ ਇੱਕ ਗ੍ਰਹਿ ਮੰਤਰੀ ਹੁੰਦਾ ਸੀ, ਉਹਨੇ ਛਾਂਗ ਛੰਗਾਈ ਕੀਤੀ ਹੈ ਕਿ ਜਿਹੜੇ chandigarh punjab ਲਈ ਬਣਿਆ ਸੀ, ਨਹਿਰੂ ਨੇ ਕਿਹਾ ਸੀ ਪੰਜਾਬ ਲਈ ਹੈ, ਪੰਜਾਬ ਦੀ ਜ਼ਮੀਨ ਕਈ ਏਕੜ ਲੈ ਕੇ ਪਿੰਡ ਉਜਾੜ ਕੇ ਤੇ ਉਹ ਵਸਾਇਆ ਗਿਆ, ਪਰ ਜਦੋਂ ਬਣ ਗਿਆ ਉਦੋਂ ਉਹਨੂੰ ਕੇਂਦਰ ਨੇ ਆਪਣੇ ਅਧੀਨ ਕਰ ਲਿਆ, ਉਹ ਵੀ ਪੰਜਾਬ ਨੂੰ ਨਹੀਂ ਦਿੱਤਾ। ਭਾਖੜਾ ਡੈਮ ਜਿਹੜਾ ਨਹਿਰੂ ਨੇ ਪ੍ਰਤਾਪ ਸਿੰਘ ਕੈਰੋਂ ਦੇ ਨਾਲ, ਮੁੱਖ ਮੰਤਰੀ ਦੇ ਨਾਲ ਮਿਲ ਕੇ ਬਣਾਇਆ ਸੀ ਤੇ ਗੀਤ ਵੱਜਦਾ ਹੁੰਦਾ ਸੀ, ਭਾਖੜੇ ਤੇ ਆਉਂਦੀ ਮੁਟਿਆਰ ਨੱਚਦੀ, ਯਾਨੀ ਪੰਜਾਬ 'ਚ ਖੁਸ਼ਹਾਲੀ ਆਵੇਗੀ, ਉਹ ਵੀ ਉਹਦਾ ਪ੍ਰਬੰਧ ਵੀ ਕੇਂਦਰ ਨੇ ਆਪਣੇ ਕੋਲ ਰੱਖ ਲਿਆ। ਜਾਣ ਬੁੱਝ ਕੇ ਜਿਹੜਾ ਹਰਿਆਣੇ ਦੇ ਇਲਾਕੇ ਨੇ, ਗੂਹਲਾ, ਅੰਬਾਲਾ, ਕਰਨਾਲ, ਸਰਸਾ, ਫਤਿਹਾਬਾਦ, ਟੋਹਾਣਾ ਇਤਿਆਦਿਕ ਜਿਹੜੇ ਖਾਸ ਪੰਜਾਬੀ ਬੋਲਦੇ ਇਲਾਕੇ, ਉਹ ਵੀ ਪੰਜਾਬ ਤੋਂ ਬਾਹਰ, ਹਰਿਆਣੇ ਦੇ ਬਹੁਤ ਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਦੇ ਊਨਾ, ਅੰਬ, ਗਗਰੇਟ ਵਗੈਰਾ ਜਿੱਥੇ ਸ਼ੁੱਧ ਪੰਜਾਬੀ ਬੋਲੀ ਜਾਂਦੀ ਆ, ਉਹ ਜਾਣਬੁੱਝ ਕੇ ਪੰਜਾਬੀ ਬੋਲਦੇ ਇਲਾਕੇ ਵੀ ਬਾਹਰ ਰੱਖੇ ਤੇ ਪੰਜਾਬ ਨੂੰ ਹਾਈ ਕੋਰਟ ਵੀ ਨਹੀਂ ਦਿੱਤਾ, ਉਹ ਵੀ ਸਾਂਝਾ ਰੱਖਿਆ। ਇਹ ਸਾਰੀਆਂ ਗੱਲਾਂ ਜਿਹੜੀਆਂ ਸੀ, ਇਹਨਾਂ ਦੇ ਕਾਰਨ ਸਿੱਖਾਂ ਵਿੱਚ ਰੋਸ ਸੀ, ਲੀਡਰਸ਼ਿਪ ਵਿੱਚ ਰੋਸ ਸੀ, ਅਕਾਲੀ ਦਲ ਵਿੱਚ ਰੋਸ ਸੀ ਤੇ ਬਾਕੀ ਪਾਰਟੀਆਂ ਦਾ ਸਟੈਂਡ ਵੀ ਜਿਹੜਾ ਸੀ ਉਹ ਪੰਜਾਬ ਦੀਆਂ ਪਾਰਟੀਆਂ ਦਾ ਇਹੀ ਸੀ ਕਿ ਪੰਜਾਬ ਨੂੰ ਮੁਕੰਮਲ ਸੂਬਾ ਬਣਾਇਆ ਜਾਵੇ, ਪੰਜਾਬ ਦੇ ਨਾਲ ਬੇਇਨਸਾਫੀ ਹੋਈ ਹੈ ਹੱਦਬੰਦੀ। ਕਾਂਗਰਸ ਵਾਲੇ ਇਹ ਤੋਂ ਲਾਂਭੇ ਸਨ ਕਿਉਂਕਿ ਕਾਂਗਰਸ ਨੇ ਤਾਂ ਬਣਾਇਆ ਸੀ ਇੰਦਰਾ ਗਾਂਧੀ ਨੇ। ਤੇ ਇਹ ਵੀ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਬੜੇ ਇੱਕ ਚੰਗੇ ਕਿਰਦਾਰ ਦੇ ਪ੍ਰਧਾਨ ਮੰਤਰੀ ਹੋਏ ਨੇ, ਬਹੁਤ ਇਮਾਨਦਾਰ ਤੇ ਸਿੱਖਾਂ ਪ੍ਰਤੀ ਚੰਗੀ ਸੋਚ ਵਾਲੇ, ਉਹਨਾਂ ਨੇ ਪ੍ਰੇਰਿਆ ਸੀ। ਇਹਦੇ 'ਚ ਉਹਨਾਂ ਦਾ ਵੱਡਾ ਯੋਗਦਾਨ ਹੈ ਬਣਨ ਵਿੱਚ, ਬਣਿਆ ਜਿਹੋ ਜਿਹਾ ਮਰਜ਼ੀ, ਪਰ ਉਹ ਉਹਨੂੰ ਮੁਕੰਮਲ ਕਰਾਉਣ ਵਾਸਤੇ ਪੰਥ ਰਤਨ ਮਾਸਟਰ ਤਾਰਾ ਸਿੰਘ ਨੇ ਪਹਿਲਾਂ ਵਰਤ ਰੱਖਿਆ ਕਾਫੀ ਲੰਮਾ ਸਮਾਂ। ਫਿਰ ਉਹਨਾਂ ਦੀ ਸੁਪੁੱਤਰੀ ਰਜਿੰਦਰ ਕੌਰ ਨੇ, ਜਿਹੜੇ ਬਾਅਦ 'ਚ ਰਾਜ ਸਭਾ ਮੈਂਬਰ ਬਣੇ ਤੇ ਬਾਅਦ 'ਚ ਸ਼ਹੀਦ ਕਰਤੇ ਗਏ, ਉਹਨਾਂ ਨੇ ਪੰਡਿਤ ਨਹਿਰੂ ਨੂੰ ਮਿਲ ਕੇ ਕਿਸੇ ਤਰ੍ਹਾਂ ਉਹ ਵਰਤ ਤੁੜਵਾ ਦਿੱਤਾ। ਉਹਦੇ ਕਾਰਨ ਬੜੀ ਫਜ਼ੀਹਤ ਹੋਈ, ਮਾਸਟਰ ਤਾਰਾ ਸਿੰਘ ਦੀ ਲੀਡਰਸ਼ਿਪ ਤੇ ਸਵਾਲ ਉੱਠਣ ਲੱਗੇ, ਜਿਹੜੇ ਕਿ ਪੰਥ ਦੇ ਬੜੇ ਇੱਕ ਨਾਮਵਰ ਆਗੂ ਸਨ ਔਰ ਬੜੇ ਉੱਚੇ ਅਖਲਾਕ ਦੇ ਆਗੂ ਸਨ। ਕਾਫੀ ਲੰਮਾ 3 ਦਹਾਕੇ ਉਹਨਾਂ ਨੇ ਪ੍ਰਧਾਨਗੀ ਕੀਤੀ ਹੈ ਸ਼੍ਰੋਮਣੀ ਕਮੇਟੀ ਦੀ ਵੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਵੀ। ਉਹਨਾਂ ਦੇ ਕਿੰਤੂ ਪਰੰਤੂ ਹੋਣ ਲੱਗਾ ਵੀ ਸਿੱਖ ਅਰਦਾਸ ਕਰਕੇ ਬਿਨਾਂ ਮੰਗ ਮਨਾਏ ਤੋਂ ਔਰ ਸਿਰਫ ਭਰੋਸਾ ਦਿੱਤੇ ਜਾਣ ਤੋਂ ਬਾਅਦ ਕਿ ਸ਼੍ਰੀਮਤੀ ਗਾਂਧੀ ਭਰੋਸਾ ਦਿੰਦੇ ਆ ਕਿ ਮੰਗਾਂ ਤੇ ਗੌਰ ਕੀਤਾ ਜਾਏਗਾ ਹਮਦਰਦੀ ਨਾਲ, ਨਹਿਰੂ ਸੀ ਉਦੋਂ, ਪੰਡਿਤ ਨਹਿਰੂ, ਉਹਨੂੰ ਮਿਲੀ ਸੀ ਜਾ ਕੇ ਭਾਵਨਗਰ ਗੁਜਰਾਤ ਵਿੱਚ ਮਾਸਟਰ ਤਾਰਾ ਸਿੰਘ ਦੀ ਬੇਟੀ ਰਜਿੰਦਰ ਕੌਰ। ਫਿਰ ਉਸ ਤੋਂ ਬਾਅਦ ਸੰਤ ਬਾਬਾ ਫਤਿਹ ਸਿੰਘ ਨੇ ਵਰਤ ਰੱਖਿਆ, ਇੱਥੋਂ ਤੱਕ ਕਿ ਮਰਨ ਵਰਤ ਦਾ ਵੀ ਤੋਂ ਵੀ ਅਗਲੀ ਗੱਲ, ਅਗਨ ਕੁੰਡ ਬਣਾ ਤੇ ਉੱਥੇ ਅਕਾਲ ਤਖਤ ਸਾਹਿਬ ਤੇ ਕਿ 5 ਲੀਡਰ ਨਹੀਂ ਤਰੀਕ ਤੱਕ ਨਹੀਂ ਐਲਾਨ ਹੁੰਦਾ ਤੇ ਅਸੀਂ ਆਪਣੇ ਆਪ ਤੇ ਪੈਟਰੋਲ ਛਿੜਕ ਕੇ ਤੇ ਜਿਉਂਦੇ ਸੜ ਮਰਾਂਗੇ। ਤੇ ਵਿੱਚੋਂ ਕੋਈ ਨਾ ਕੋਈ ਰਾਹ ਲੱਭਦੇ ਰਹੇ ਭਈ ਜਾਨ ਕਿਹਨੂੰ ਨਹੀਂ ਪਿਆਰੀ ਹੁੰਦੀ। ਅਰਦਾਸ ਕਰ ਲਈ, ਪਰ ਅਰਦਾਸ ਤੇ ਪਹਿਰਾ ਨਹੀਂ ਦਿੱਤਾ। ਹੁਕਮ ਸਿੰਘ ਆਏ, ਜਿਹੜੇ ਅਕਾਲੀ ਦਲ ਦੇ ਪਿਛੋਕੜ ਵਾਲੇ ਸਨ ਤੇ ਲੋਕ ਸਭਾ ਦੇ ਸਪੀਕਰ ਸਨ, ਅਕਾਲੀਆਂ ਵਿੱਚ ਉਹਨਾਂ ਦੀ ਚੰਗੀ ਪੈਂਠ ਸੀ। ਉਹਨੂੰ ਸ਼੍ਰੀਮਤੀ ਇੰਦਰਾ ਗਾਂਧੀ ਨੇ ਭੇਜਿਆ ਕਿ ਜਾਓ, ਜਾ ਕੇ ਸੰਤਾਂ ਦਾ ਵਰਤ ਤੁੜਾਓ। ਤੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਸਿੱਖਾਂ ਨੂੰ ਸੰਬੋਧਨ ਕਰਦੇ ਹੋਏ ਉਹ ਤੋਂ ਭਰੋਸਾ ਕਰ ਲਿਆ ਕਿ ਜਦੋਂ ਅਕਾਲ ਤਖਤ ਤੋਂ ਬੋਲੇ ਤਾਂ ਭਰੋਸਾ ਕਰਨਾ ਹੀ ਪੈਣਾ ਸੀ ਕਿ ਮੈਂ ਭਰੋਸਾ ਦਿਵਾਉਣਾ ਅਕਾਲ ਤਖਤ ਵੱਲ ਮੂੰਹ ਕਰਕੇ, ਅਕਾਲ ਤਖਤ ਦੀ ਫਸੀਲ ਤੋਂ ਹਰਿਮੰਦਰ ਸਾਹਿਬ ਵੱਲ ਮੂੰਹ ਕਰਕੇ, ਸੱਚਖੰਡ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਿ ਮੰਗਾਂ ਤੇ ਇੰਦਰਾ ਗਾਂਧੀ ਵਿਚਾਰ ਕਰਨਗੇ ਤੇ ਮੰਨਣਗੇ। ਤੇ ਸੰਤ ਫਤਿਹ ਸਿੰਘ ਦਾ ਵਰਤ ਛੁਡਾਤਾ ਤੇ ਉਹ ਫਿਰ ਮੁੱਕਰ ਗਈ ਸਰਕਾਰ। ਇਹ ਸਾਰੀਆਂ ਗੱਲਾਂ ਕਰਕੇ ਕਿ ਅਰਦਾਸ ਕਰਕੇ ਪਿੱਛੇ ਹਟਣਾ ਸਿੱਖ ਦਾ ਕੰਮ ਨਹੀਂ। ਦਰਸ਼ਨ ਸਿੰਘ ਫੇਰੂਮਾਨ ਉਦੋਂ ਸਿਆਸਤ ਤੋਂ ਲਾਂਭੇ ਹੋ ਚੁੱਕੇ ਸਨ, ਪਰ ਉਹਨਾਂ ਦੇ ਅੰਦਰ ਇਹ ਗੱਲ ਧੁਖਦੀ ਰਹਿੰਦੀ ਸੀ, ਅੱਗ ਵਾਂਗ ਸੁਲਗਦੀ ਰਹਿੰਦੀ ਸੀ। ਉਹਨਾਂ ਨੂੰ ਬੜਾ ਦੁੱਖ ਸੀ ਇਸ ਗੱਲ ਦਾ। ਉਹ ਬੜੀ ਇੱਕ ਨਮੋਸ਼ੀ ਮਹਿਸੂਸ ਕਰਦੇ ਸਨ ਕਿ ਸਿੱਖ ਅਰਦਾਸ ਕਰੇ। ਮਹਾਰਾਜਾ ਰਣਜੀਤ ਸਿੰਘ ਨੇ ਅਰਦਾਸ ਕੀਤੀ, ਅਟਕ ਦਰਿਆ ਝੁਕਾ ਕੇ ਰੱਖ ਦਿੱਤਾ। ਉਹਨਾਂ ਨੇ ਕਿਹਾ ਅਰਦਾਸ ਕੀਤੀ ਹੈ, ਮੈਂ ਜਾਣਾ ਹੀ ਜਾਣਾ ਪਾਰ। ਔਰ ਉਹ ਤੁਹਾਨੂੰ ਪਤਾ ਜਿੱਤ ਹਾਸਲ ਕੀਤੀ ਜਮਰੌਦ ਦੇ ਕਿਲ੍ਹੇ ਤੇ, ਝੰਡਾ ਝੁਲਾਇਆ ਖਾਲਸੇ ਨਿਸ਼ਾਨ। ਤੇ ਜਥੇਦਾਰ ਸਾਹਿਬ ਨੇ ਫਿਰ ਮਨ ਬਣਾਇਆ ਕਿ ਸਰੀਰ ਦਾ ਠੀਕਰਾ ਇੱਕ ਦਿਨ ਤਾਂ ਭੱਜਣਾ ਹੀ ਹੈ, ਕਿਉਂ ਨਾ ਅਰਦਾਸ ਕਰਕੇ ਇਹਨਾਂ ਮੰਗਾਂ ਦੀ ਪੂਰਤੀ ਲਈ ਵਰਤ ਰੱਖਿਆ ਜਾਵੇ। ਵਰਤ ਹੀ ਇੱਕ ਨਿਸ਼ਾਨਾ ਸੀਗਾ ਆਪਣਾ ਮੈਸੇਜ ਪਹੁੰਚਾਉਣ ਦਾ ਦੁਨੀਆ ਤੱਕ। ਉਹਨਾਂ ਨੇ ਫਿਰ ਅਰਦਾਸ ਕੀਤੀ ਗੁਰੂ ਸਨਮੁਖ, ਆਪ ਅਰਦਾਸ ਕੀਤੀ, ਗ੍ਰੰਥੀ ਤੋਂ ਨਹੀਂ ਕਰਵਾਈ, ਆਪ ਅਰਦਾਸ ਕੀਤੀ ਮਨ ਬਿਰਤੀ ਇਕਾਗਰ ਕਰਕੇ ਕਿ ਸੱਚੇ ਪਾਤਸ਼ਾਹ ਮੈਨੂੰ ਬਲ ਬਖਸ਼ੋ, ਮੈਂ ਪੰਥ ਲਈ ਕਰ ਸਕਾਂ। ਤੇ ਮਹਾਨ ਸੂਰਮਾ ਫਿਰ ਮਰਨ ਵਰਤ ਤੇ ਬੈਠ ਗਿਆ। ਇਹ ਮਰਨ ਵਰਤ ਉਹਨਾਂ ਨੇ ਆਰੰਭ ਕੀਤਾ 15 ਅਗਸਤ 1969 ਨੂੰ। ਤੇ ਇੰਦਰਾ ਗਾਂਧੀ ਜਿਹੜੀ ਉਦੋਂ ਪ੍ਰਧਾਨ ਮੰਤਰੀ ਸੀ, ਉਹਨੇ ਆਪਣਾ ਖਾਸ ਏਲਚੀ, ਉਹ ਬਹੁਤ ਸਤਿਕਾਰ ਕਰਦੀ ਸੀ, ਪਿਤਾ ਜੀ ਕਰਕੇ ਸੰਬੋਧਨ ਕਰਦੀ ਸੀ ਜਦੋਂ ਰਾਜ ਸਭਾ 'ਚ ਵੀ ਤੇ ਵੈਸੇ ਵੀ ਜਦੋਂ ਮਿਲਦੇ ਸਨ, ਪਿਤਾ ਜੀ। ਉਹਨੇ ਚਿੱਠੀ ਭੇਜੀ। ਉਹ ਚਿੱਠੀ ਵਿੱਚ ਲਿਖਿਆ ਹੋਇਆ ਸੀ, ਸਤਿਕਾਰਯੋਗ ਪਿਤਾ ਜੀ, ਮੇਰੀ ਬੇਨਤੀ ਪ੍ਰਵਾਨ ਕਰੋ, ਮੈਂ ਤੁਹਾਨੂੰ ਪੂਰਨ ਭਰੋਸਾ ਦਿਵਾਉਂਦੀ ਹਾਂ ਕਿ ਮੈਂ ਮੰਗਾਂ ਤੇ ਹਮਦਰਦੀ ਨਾਲ ਗੌਰ ਕਰਕੇ, ਜੋ ਭਾਸ਼ਾ ਹੁੰਦੀ ਸੀ ਪਹਿਲਾਂ, ਇਹਨਾਂ ਨੂੰ ਪੂਰਾ ਕਰਨ ਦਾ ਮੁਕੰਮਲ ਯਤਨ ਕਰਾਂਗੀ। ਮੇਰੇ ਤੇ ਭਰੋਸਾ ਕਰੋ ਤੇ ਆਪਣਾ ਕਿਰਪਾ ਕਰਕੇ ਆਪਣੀ ਬੇਟੀ ਦੇ ਕਹਿਣ ਤੇ ਮਰਨ ਵਰਤ ਛੱਡ ਦਿਓ। ਜਥੇਦਾਰ ਸਾਹਿਬ, ਜੇ ਕੋਈ ਹੋਰ ਲੀਡਰ ਹੁੰਦਾ ਤਾਂ ਉਹ ਛੱਡ ਦਿੰਦਾ, ਜਾਨ ਕਿਹਨੂੰ ਨਹੀਂ ਪਿਆਰੀ ਹੁੰਦੀ, ਪਰ ਉਹ ਅਬ ਤੋ ਜਰੇ ਮਰੇ ਸਿੱਧ ਪਾਈਏ, ਲੀਨੋ ਹਾਥ ਸਿਧੌਰਾ, ਇਸ ਪਾਵਨ ਤੁਕ ਤੇ ਅਮਲ ਕਰਦੇ ਹੋਏ, ਸਿਰ ਦੀਜੇ ਕਾਣ ਨਾ ਕੀਜੇ, ਜੇ ਇੱਥੇ ਇਸ ਮਾਰਗ 'ਤੇ ਚੱਲਣਾ ਹੈ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਇਹ ਮਕਸਦ ਸੀ ਉਹਨਾਂ ਦਾ। ਉਹਨਾਂ ਨੇ ਫਿਰ ਚਿੱਠੀ ਦਾ ਜਵਾਬ ਲਿਖਵਾਇਆ। ਉਹ ਸੁਣੋ ਕੀ ਉਹ ਕਹਿੰਦੇ, ਪਿਆਰੀ ਪੁੱਤਰੀ, ਚਿੱਠੀ ਲਈ ਧੰਨਵਾਦ, ਸਤਿਕਾਰ ਲਈ ਧੰਨਵਾਦ, ਸਤਿਕਾਰ ਆਪਣੀ ਥਾਂ, ਪਰ ਕਾਸ਼ ਕਿ ਤੈਨੂੰ ਸਿੱਖ ਧਰਮ ਦੀ ਅਰਦਾਸ ਬਾਰੇ ਪਤਾ ਹੁੰਦਾ, ਇਹਦੀ ਅਹਿਮੀਅਤ ਬਾਰੇ ਪਤਾ ਹੁੰਦਾ। ਸਿੱਖ ਜਦੋਂ ਆਪਣੇ ਗੁਰੂ ਸਨਮੁਖ ਅਰਦਾਸ ਕਰਕੇ ਕਿਸੇ ਆਸਰੇ ਲਈ ਕੋਈ ਕੰਮ ਆਰੰਭਦਾ ਹੈ, ਉਹਦੀ ਪੂਰਤੀ ਤੋਂ ਬਗੈਰ ਉਹ ਅਰਦਾਸ ਜਿਹੜੀ ਕੀਤੀ ਹੋਈ ਆ ਉਹ 'ਤੇ ਖਰਾ ਉਤਰਦਾ। ਉਹ ਜਿੰਨਾ ਚਿਰ ਅਰਦਾਸ ਪ੍ਰਵਾਨ ਨਹੀਂ ਹੁੰਦੀ, ਉਦੋਂ ਤੱਕ ਸਿੱਖ ਪਿੱਛੇ ਨਹੀਂ ਹਟਦਾ। ਅਤੇ ਮੈਂ ਪਿੱਛੇ ਨਹੀਂ ਹਟਣਾ। ਜੇ ਤੁਸੀਂ ਸੱਚੀ ਮੁੱਚੀ ਸਿੰਸੀਅਰ ਹੋ, ਤੇ ਉਦੋਂ ਰੇਡੀਓ ਹੁੰਦਾ ਸੀ, ਤੁਸੀਂ ਰੇਡੀਓ ਤੋਂ ਐਲਾਨ ਕਰ ਦਿਓ ਮੰਗਾਂ ਮੰਨਣ ਦਾ, ਸਾਰੀਆਂ ਜਿਹੜੀਆਂ ਮੰਗਾਂ ਨੇ, ਅਤੇ ਇੱਕ ਨਾਲ ਮੈਨੂੰ ਲਿਖਤੀ ਚਿੱਠੀ ਵੀ ਭੇਜ ਦਿਓ। ਇਹ ਕੀਤੀ ਮਰਦਾਂ ਵਾਲੀ ਗੱਲ ਉਹਨਾਂ ਨੇ। ਤਾਂ ਮੈਂ ਆਪਣਾ ਮਰਨ ਵਰਤ ਛੱਡੂੰਗਾ ਤੇ ਨਹੀਂ ਛੱਡੂੰਗਾ, ਕਿਉਂਕਿ ਸਰਕਾਰ ਦੇ ਮਨ 'ਚ ਖੋਟ ਸੀ, ਇਸ ਕਰਕੇ ਮੰਗ ਨਹੀਂ ਮੰਨੀ ਗਈ। ਉਹ ਏਲਚੀ ਵਾਪਸ ਆ ਗਿਆ, ਫਿਰ ਇੱਕ ਵਾਰੀ ਭੇਜਿਆ, ਫਿਰ ਵਾਪਸ ਆ ਗਿਆ। ਅਖੀਰ 15 ਅਗਸਤ 1969 ਨੂੰ ਆਰੰਭ ਕੀਤਾ ਮਰਨ ਵਰਤ। ਉਸ ਮਰਦ ਸੂਰਮੇ ਨੇ, ਮਰਦ ਕਾਮਿਲ ਨੇ, ਮਰਦ ਮੁਜਾਹਿਦ ਨੇ ਜਾਰੀ ਰੱਖਿਆ ਅਤੇ 27 ਅਕਤੂਬਰ 1969 ਨੂੰ 74 ਦਿਨ, ਏਡੀ ਵਡੇਰੀ ਉਮਰ ਵਿੱਚ ਵਰਲਡ ਰਿਕਾਰਡ ਜਿਹੜਾ ਉਹ ਇੱਕ ਨੌਜਵਾਨ ਦਾ ਜਿਹਦੀ ਉਮਰ 38 ਕੁ ਸਾਲ ਸੀ, ਇਸ ਤੋਂ ਕੁਝ ਦਿਨ ਵੱਧ, 2-4 ਦਿਨ ਵੱਧ ਦਾ, ਪਰ ਏਡੀ ਵਡੇਰੀ ਉਮਰ ਵਿੱਚ 74 ਦਿਨ ਤੱਕ ਉਹਨਾਂ ਨੇ ਕਿਹਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਉਦੋਂ ਪੰਜਾਬ ਵਿੱਚ ਸਰਕਾਰ ਵੀ ਦੇਖ ਅਕਾਲੀ ਦਲ ਦੀ ਸੀ, ਕੋਲੀਸ਼ਨ ਸਰਕਾਰ, ਜਸਟਿਸ ਗੁਰਨਾਮ ਸਿੰਘ ਮੁੱਖ ਮੰਤਰੀ ਸਨ। ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮੰਜੀ ਸਾਹਿਬ ਚ ਵਰਤ ਰੱਖਿਆ ਸੀ। ਮੰਜੀ ਸਾਹਿਬ ਤੋਂ ਉਹਨਾਂ ਨੂੰ ਫਿਰ ਹਸਪੀਟਲ ਸ਼ਿਫਟ ਕਰਤਾ। ਉਹਨਾਂ ਨੇ ਖਬਰਦਾਰ ਜੇ ਕਿਸੇ ਨੇ ਮੈਨੂੰ ਜ਼ਬਰਦਸਤੀ ਖਵਾਉਣ ਪਿਆਉਣ ਦੀ ਕੋਸ਼ਿਸ਼ ਕੀਤੀ ਜਾਂ ਦਵਾਈਆਂ ਦੇਣ ਦੀ ਕੋਸ਼ਿਸ਼ ਕੀਤੀ। ਉਹਦੇ ਪਰਿਵਾਰਕ ਮੈਂਬਰ ਉਹਦੇ ਕੋਲ ਰਹਿੰਦੇ ਸਨ। ਤਿਲ ਤਿਲ ਕਰਕੇ ਜਥੇਦਾਰ ਦਰਸ਼ਨ ਫੇਰੂਮਾਨ ਨੇ, ਜਿਨ੍ਹਾਂ ਦੇ ਰੋਮ ਰੋਮ ਵਿੱਚ ਪੰਥ ਦਾ ਦਰਦ ਸਮਾਇਆ ਹੋਇਆ ਸੀ, ਉਹਨਾਂ ਨੇ ਇੱਕ ਪੂਰਨ ਸਿੱਖ ਦੇ ਤੌਰ 'ਤੇ ਆਪਣੇ ਭਰੋਸੇ 'ਤੇ ਕਾਇਮ ਰਹਿੰਦਿਆਂ ਅਜ਼ੀਮ ਸ਼ਹਾਦਤ ਦਿੱਤੀ। 27 ਅਕਤੂਬਰ 1969 ਨੂੰ ਇਹ ਮਹਾਨ ਸੂਰਮਾ ਪੰਥਕ ਰਵਾਇਤਾਂ 'ਤੇ ਪਹਿਰਾ ਦਿੰਦਾ ਹੋਇਆ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਬਿਰਾਜਿਆ। ਪੰਜਾਬ ਵਿੱਚ ਚਾਹੇ ਕੋਈ ਕਿਸੇ ਖਿਆਲ ਦਾ ਵੀ ਨੌਜਵਾਨ ਸੀ, ਖਾਸ ਤੌਰ 'ਤੇ ਪੰਜਾਬ ਦੇ ਨੌਜਵਾਨਾਂ 'ਚ ਇੰਨਾ ਪੰਥਕ ਜਜ਼ਬਾ ਉੱਭਰਿਆ, ਚਾਹੇ ਕੋਈ ਗੈਰ ਪੰਥਕ ਜਜ਼ਬੇ ਵਾਲਾ ਵੀ ਸੀ, ਅਤੇ ਸਾਰੇ ਪੰਜਾਬੀ ਵਿੱਚ ਬਹੁਤ ਇਸ ਗੱਲ ਦਾ ਰੋਸ ਫੈਲਿਆ ਅਤੇ ਇਸੇ ਕਰਕੇ ਅਕਾਲੀ ਦਲ ਜਦੋਂ ਉੱਥੇ ਇਕੱਠ ਹੋਇਆ, ਮੈਂ ਹਾਜ਼ਰ ਸੀ, ਤੇ ਉੱਥੇ ਅਕਾਲੀ ਦਲ ਦਾ ਇੱਕ ਵਜ਼ੀਰ ਆਇਆ, ਉਹਨੂੰ ਬੋਲਣ ਨਹੀਂ ਦਿੱਤਾ ਗਿਆ, ਕਿਉਂਕਿ ਲੋਕਾਂ 'ਚ ਰੋਸ ਸੀ ਕਿ ਸੰਤ ਫਤਿਹ ਸਿੰਘ ਨੇ, ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸਨ ਉਸ ਵੇਲੇ ਵੱਡੇ ਧੜੇ ਦੇ, ਉਸ ਵਰਤ ਨੂੰ ਅਪਣਾਇਆ ਕਿਉਂ ਨਹੀਂ, ਉਸ ਵਰਤ ਨੂੰ ਅਕਾਲੀ ਦਲ ਨੇ ਅਡਾਪਟ ਕਿਉਂ ਨਹੀਂ ਕੀਤਾ, ਉਹਨਾਂ ਦੀ ਹਮਾਇਤ ਕਿਉਂ ਨਹੀਂ ਕੀਤੀ, ਉਹਨਾਂ ਦੇ ਨਾਲ ਇੱਕ ਕਿਸਮ ਦਾ ਵਖਰੇਵਾਂ ਜਿਹਾ ਰੱਖਿਆ, ਉੱਥੋਂ ਵਿੱਥ ਬਣਾਈ ਰੱਖੀ, ਉਹਨਾਂ ਦੀ ਸਪੋਰਟ ਨਹੀਂ ਕੀਤੀ। ਸਾਰਾ ਪੰਥ ਉਹਨਾਂ ਦੇ ਮਗਰ ਇਕਜੁੱਟ ਸੀ, ਪਰ ਅਕਾਲੀ ਦਲ ਅਲੱਗ ਥਲੱਗ ਸੀ। ਅਕਾਲੀ ਦਲ ਨੂੰ ਬਾਅਦ ਵਿੱਚ ਆਪਣੀ ਗਲਤੀ ਦਾ ਅਹਿਸਾਸ ਹੋਇਆ। ਜਥੇਦਾਰ ਦਰਸ਼ਨ ਸਿੰਘ ਫੇਰੂਮਾਨ ਦੀ ਯਾਦ ਵਿੱਚ ਉਹਨਾਂ ਦੇ ਪਿੰਡ ਸਮਾਧ ਬਣੀ ਹੋਈ ਹੈ ਔਰ ਇੱਕ ਕਾਲਜ ਹੈ ਉਹਨਾਂ ਦੇ ਨਾਂ ਤੇ, ਬਿਲਕੁਲ ਜੀਟੀ ਰੋਡ ਦੇ ਉੱਤੇ ਸ਼ਾਨਦਾਰ ਕਾਲਜ ਹੈ ਬੀਬੀਆਂ ਦਾ, ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਕਾਲਜ। ਤੋ ਐਸੇ ਅਜ਼ੀਮ ਸੂਰਮੇ ਬਾਰ-ਬਾਰ ਨਹੀਂ ਪੈਦਾ ਹੁੰਦੇ। ਅੱਜ ਜਦੋਂ ਉਹਨਾਂ ਦੀ ਅਸੀਂ ਯਾਦ ਮਨਾ ਰਹੇ ਹਾਂ, ਅਸੀਂ ਆਪਣੇ ਅੰਦਰ ਝਾਤੀ ਮਾਰੀਏ ਤੇ ਹਰ ਗੁਰੂ ਨਾਨਕ ਨਾਮ ਲੇਵਾ ਇਹ ਸੰਕਲਪ ਕਰੇ ਕਿ ਜੇ ਗੁਰੂ ਅੱਗੇ ਅਰਦਾਸ ਕਰਨੀ ਹੈ ਤੇ ਫੇਰ ਅਰਦਾਸ ਤੇ ਖਰੇ ਉਤਰਨਾ ਹੈ। ਅਰਦਾਸ ਤੋਂ ਪਿੱਛੇ ਪਾਛੇ ਪਾਉ ਨਾ ਦੀਜੇ, ਆਗੇ ਹੋਏ ਸੋ ਹੋਏ। ਇਹ ਜੋ ਸਾਡੇ ਸਾਹਮਣੇ ਇੱਕ ਰੋਲ ਮਾਡਲ ਨੇ ਜਥੇਦਾਰ ਦਰਸ਼ਨ ਸਿੰਘ ਫੇਰੂਮਾਨ, ਉਹਨਾਂ ਦੀ ਯਾਦ ਹਮੇਸ਼ਾ ਸਾਨੂੰ ਇਹ ਪ੍ਰੇਰਨਾ ਦਿੰਦੀ ਰਹੇਗੀ। ਇੱਕ ਵਾਰੀ ਫੇਰ ਉਸ ਮਹਾਨ ਸ਼ਹੀਦ ਨੂੰ ਭਾਵ ਭਿੰਨੀ ਭਾਵਪੂਰਤ ਸ਼ਰਧਾਂਜਲੀ ਭੇਟ ਕਰਦਾ ਹੋਇਆ ਤੁਹਾਡੇ ਸਾਰਿਆਂ ਨਾਲ ਮਿਲ ਕੇ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਆਗਿਆ ਚਾਹੁੰਦਾ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਆਪਣੇ ਚੈਨਲ THE PUNJAB TALKS।